ਦੇਖੋ ਵੀ ਇਹ ਪੰਜਾਬ ਦੇ ਘੋੜੇ ਹੈਪੀ ਸਟੱਡ ਫਾਰਮ ਤੋਂ ਆਇਆ, ਨਾਮ ਸਾਬ ਧਰਤੀ ਧੱਕ, ਧਰਤੀ ਧੱਕ ਵੀ ਨਾਂ ਇਹਦਾ, ਗੱਦਾ ਡੋਬ ਵਾਲਾ ਇਹਦਾ ਬਾਪ ਆ ਤੇ ਮਾਂ ਸਾਈਡ ਇਹ ਹੈਗੀ ਆ ਸਾਈਡ ਬੰਦ। ਦੇਖੋ ਵੀ ਘੋੜਾ, ਨਾਂ ਹੀ ਘੋੜੇ ਦਾ ਧਰਤੀ ਧੱਕ ਤੇ ਦੇਖੋ ਵੀ ਘੋੜਾ ਵੀ ਕਿੱਡਾ ਚੰਗਾ ਤੇ ਸੋਹਣਾ ਘੋੜਾ। ਦੇਖੋ ਵੀ ਕੰਨ ਵੇਖੋ ਜੋੜ ਦਾ, ਨਾਲੇ ਹਾਈਟ ਚੈੱਕ ਕਰ ਸਕਦੇ ਹੋ ਜੀ। ਨਾਂ ਹੀ ਪੂਰਾ ਘੈਂਟ ਰੱਖਿਆ ਵੀ ਬਾਈਆਂ ਨੇ ਧਰਤੀ ਧੱਕ, ਤੇ ਲੱਗਦਾ ਵੀ ਧਰਤੀ ਤੱਕ ਵੀ ਮਿੰਟ ਵੀ ਨਹੀਂ ਖੜਾ ਜਦੋਂ ਦਾ ਇੱਥੇ ਖੁੱਲਿਆ ਇਹਨਾਂ ਨੇ। ਦੇਖੋ ਵੀ ਤਾਂ ਹੀ ਇਹਨੂੰ ਧਰਤੀ ਤੱਕ ਰੱਖਿਆ ਨਾ ਇਹਦਾ, ਇੱਕ ਹੀ ਨਹੀਂ ਖੜਦਾ ਮਿੰਟ ਵੀ, ਧਰਤੀ ਵੱਟੀ ਜਾਂਦਾ। ਦੇਖੋ ਵੀ, ਦੇਖੋ ਵੀ ਨੁਕਰੀ ਆ ਬਈ, ਫੁੱਲ ਸਪੋਰਟ ਲਈ। ਦੇਖੋ ਵੀ, ਦੇਖੋ ਵੀ ਹਾਈਟ ਚੈੱਕ ਕਰ ਲਓ। ਤੇ ਚੰਗੇ ਸੋਹਣੇ ਸੋਹਣੇ ਜਾਨਵਰ ਅੱਗੇ ਵੀ, ਇੱਧਰ ਵੀ ਦੇਖੋ ਵੀ ਵਿਚਾਰੀ, ਕਰੋ ਚੈੱਕ ਬਈ। ਤੇ ਇੱਕ ਇੱਧਰ ਦੇਖੋ ਵੀ ਜੋੜ ਦੇ ਕੰਨ, ਸਰੀਰ ਤੇ ਸ਼ਾਈਨਿੰਗ ਵੀ ਦੇਖੋ, ਬਹੁਤ ਚੰਗੀ ਸ਼ਾਈਨਿੰਗ ਆ, ਚੰਗੀ ਘੋੜੀ ਆ ਵੀ ਦੇਖੋ। ਤੇ ਨਸਲ ਵਗੈਰਾ ਤੁਸੀਂ ਆਪ ਚੈੱਕ ਕਰ ਲਿਓ। ਤੇ ਆਪਾਂ ਤੁਹਾਨੂੰ ਜਾਨਵਰਾਂ ਜਿਹੜਾ ਸ਼ੌਂਕ ਕਰਾਉਣਾ ਸਾਰਿਆਂ ਦਾ, ਚੰਗੇ ਚੰਗੇ ਜਾਨਵਰਾਂ ਦਾ। ਮੇਲਾ ਮਾਘੀ ਸ੍ਰੀ ਮੁਕਤਸਰ ਸਾਹਿਬ। ਦੇਖੋ ਵੀ ਕਿੱਡੀ ਸੋਹਣੀ ਲੱਗਦੀ ਨੁਕਰੀ ਘੋੜੀ, ਰੰਗ ਵੀ ਦੂਰੋਂ ਚਮਕਦਾ ਬਈ। ਤੇ ਅੱਗੇ ਮੇਲਾ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਇੱਧਰ ਵੀ ਘੋੜਾ ਖੜਾ ਬਈ, ਇਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਬਈ। ਢੰਡਾਲ ਸਟੱਡ ਫਾਰਮ ਸਰਦੂਲਗੜ੍ਹ ਤੋਂ ਆਇਆ ਬਈ, ਇਹ ਵੀ ਨੁਕਰਾ। ਦੇਖੋ ਵੀ, ਦੇਖੋ ਵੀ ਮੁਰਗੇ ਮੁਰਗੀਆਂ ਆ ਗਿਆ ਅਮਰੀਕਨ ਸਿਲਕੀ। ਦੇਖੋ ਵੀ ਇੱਧਰ ਦੇਖੋ ਵੀ ਕਾਲੇ ਰੰਗ ਦੀਆਂ ਬੱਤਖਾਂ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਦੇਖੀਆਂ ਹੋਣੀਆਂ, ਮੈਂ ਤਾਂ ਪਹਿਲੀ ਵਾਰ ਦੇਖ ਰਿਹਾ ਬਈ। ਦੇਖੋ ਵੀ ਕਾਲੇ ਰੰਗ 'ਚ ਬੱਤਖਾਂ, ਫੁੱਲ ਕਾਲਾ ਰੰਗ ਰੰਗ ਆ ਬਈ, ਬਿਲਕੁਲ ਵੀ ਵਾਈਟ ਨਹੀਂ ਕਿਤੋਂ ਵੀ। ਕਰੋ ਕੁਆਲਿਟੀ ਚੈੱਕ ਬਈ। ਤੇ ਮੇਲੇ ਤੇ ਇੱਧਰ ਦੇਖੋ ਬੈਂਟਮ, ਸਾਈਜ਼ ਚੈੱਕ ਕਰੋ ਵੀ ਬੈਂਟਮ ਮੁਰਗੇ ਮੁਰਗੀਆਂ ਦਾ, ਫੁੱਲ ਹੈਵੀ weight ਦੇ ਵਿੱਚ ਆ। ਤੇ ਇੱਧਰ ਵੀ ਦੇਖੋ ਵੀ ਆਹ ਸ਼ਾਇਦ ਭੈਂਗਮ ਆ। ਤੇ ਇਹ ਵੀ ਦੇਖੋ ਇੱਧਰ American silky full body weight ਦੇ ਵਿੱਚ ਆ ਵੀ ਮੁਰਗੇ ਮੁਰਗੀਆਂ, ਆ ਵੀ ਫੁੱਲ ਬੋਡੀ weight ਆ। ਦੇਖੋ ਵੀ ਇੱਧਰ ਵੀ ਚੈੱਕ ਕਰੋ ਵੀ ਨਵੀਂ ਨਸਲ ਦਾ ਮੁਰਗਾ। ਦੇਖੋ ਵੀ ਇਦਾਂ ਦੇ ਸੋਹਣੇ ਸੋਹਣੇ ਜਾਨਵਰ ਆਉਂਦੇ ਆ ਮੇਲੇ ਤੇ। ਇੱਧਰ ਬੱਤਖਾਂ ਦੇ ਬੱਚੇ ਆ ਗਏ ਵੀ, ਤੇ ਇੱਧਰ ਵੀ ਮੁਰਗੇ, ਬਾਈਆਂ ਕੋਲੇ ਵੀ ਸਾਰੇ ਮੁਰਗੇ ਜਿਹੜੇ ਹੈਗੇ ਆ ਫੁੱਲ ਹੈਵੀ weight ਦੇ ਵਿੱਚ ਆ। ਇੱਧਰ ਕਬੂਤਰ ਆ, ਦੇਖੋ ਵੀ ਜਾਨਵਰ। ਇੱਧਰ ਬੱਤਖਾਂ ਆ ਗਈਆਂ ਵੱਡੀਆਂ, ਆ ਗਏ ਬੈਂਟਮ ਬਈ। ਦੇਖੋ ਵੀ ਤੇ ਪਿੰਜਰੇ ਵੀ ਬਾਹਰੋਂ ਕਵਰ ਕੀਤੇ ਆ, ਠੰਡ ਬਹੁਤ ਜ਼ਿਆਦੇ ਆ। ਇੱਧਰ ਵੀ ਦੇਖੋ ਮੁਰਗੇ, ਨਵੀਆਂ ਤੋਂ ਨਵੀਆਂ ਨਸਲਾਂ ਜਿਹੜੀਆਂ ਤੁਸੀਂ ਕਦੇ ਵੀ ਨਹੀਂ ਦੇਖੀਆਂ ਨਾ, ਉਹ ਵੀ ਤੁਹਾਨੂੰ ਮੇਲੇ ਤੇ ਦੇਖਣ ਨੂੰ ਮਿਲਣਗੀਆਂ। ਕਰੋ ਚੈੱਕ ਵੀ, ਦੇਖਿਆ ਕਦੇ ਵੀ ਇਦਾਂ ਦੇ ਮੁਰਗੇ? ਕਮੈਂਟ ਜ਼ਰੂਰ ਕਰਿਓ ਤੇ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਇਹ ਵੀ ਦੱਸਿਓ। ਤੇ ਦੇਖੋ ਵੀ ਫੁੱਲ ਹੈਵੀ weight ਦੇ ਵਿੱਚ ਹੈ। ਅੱਗੇ ਚੈੱਕ ਕਰੋ ਵੀ ਇਧਰਲੇ ਪਾਸੇ ਜਾਨਵਰ, ਇੱਕ ਨਾ ਅੱਧਾ ਵੀ ਲਾਈਨ ਦੇ ਵਿੱਚ ਹੀ ਸਾਰੇ ਜਾਨਵਰ। ਦੇਖੋ ਵੀ ਕਿੰਨੇ ਜਾਨਵਰ ਲੈ ਕੇ ਆਏ ਬਾਈ। ਦਸ਼ਮੇਸ਼ ਸਟੱਡ ਫਾਰਮ, ਨੇੜੇ ਵਾਟਰ ਵਰਕਸ, ਪਿੰਡ ਸੂਰੇ ਵਾਲਾ। ਸ਼ਕੀਨ ਨੁਕਰਾ ਸਾਨੀ ਘੋੜਾ ਕ੍ਰਾਸ ਕਰਾਉਣ ਲਈ ਸੰਪਰਕ ਕਰੋ ਸੁਲਤਾਨ ਘੋੜਾ ਬਾਈਆਂ ਕੋਲ। ਤੇ ਇੱਧਰ ਵੀ ਦੇਖੋ ਵੀ ਘੋੜੇ, ਬਾਕੀ ਇੱਧਰ ਜਾਨਵਰ ਲੈ ਕੇ ਆਏ ਬਾਈ, ਚੰਗੇ ਜਾਨਵਰ ਆ ਸਾਰੇ, ਦੇਖ ਸਕਦੇ। ਇੱਧਰ ਦੇਖੋ ਵੀ, ਕਰੋ ਚੈੱਕ ਕੱਲਾ ਕੱਲਾ ਜਾਨਵਰ, ਨੁਕਰੀਆਂ, ਵਛੇਰੇ, ਵਛੇਰੀਆਂ, ਸਾਰੇ ਜਾਨਵਰ ਆ ਬਾਈ ਕੋਲੇ। ਦੇਖੋ ਵੀ ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ, ਦੇਖੋ ਵੀ ਕਿੰਨੇ ਜਾਨਵਰ ਆ। ਅੱਗੇ ਚੱਲਦੇ ਹਾਂ, ਦੇਖੋ ਕਿੰਨਾ ਸੋਹਣਾ ਟੈਂਟ ਹੈ, ਸੋਹਣਾ ਹੋਣਾ ਵੀ ਹੈ ਵੀ। ਘੋੜਾ ਦੇਖੋ ਕਿਹੜਾ ਖੜਾ ਇੱਥੇ, ਅਰਜਨ ਰੌਲੀ ਵਾਲਾ। ਦੇਖੋ ਵੀ ਫਿਰੋਜ਼ਸ਼ਾਹ ਡਿਸਟ੍ਰਿਕਟ ਤੋਂ ਆਏ ਆ, ਮੋਬਾਈਲ ਨੰਬਰ ਆ ਬਾਈਆਂ ਦਾ, ਅਰਜਨ ਰੌਲੀ ਘੋੜਾ। ਤੇ ਇੱਧਰ ਦੇਖੋ ਵੀ ਘੋੜੇ ਬਾਈਆਂ ਕੋਲੇ। ਦੇਖੋ ਵੀ ਘੋੜਾ ਵੀ ਅਰਜਨ ਰੌਲੀ ਵਾਲੇ ਦਾ ਬੱਚਾ ਵੀ ਇਹ ਦੇਖੋ, ਪੈਂਹਠ ਪਲੱਸ ਹਾਈਟ ਆ ਵੀ, ਸ਼ਹਿਬਾਜ਼ ਨਾਮ ਇਹਦਾ। ਤੇ ਘੋੜਾ ਚੈੱਕ ਕਰ ਲਓ, ਹਾਈਟ ਚੈੱਕ ਕਰ ਲਓ ਤੁਸੀਂ ਆਪਦੇ ਹਿਸਾਬ ਨਾਲ। ਦੇਖੋ ਵੀ ਕੰਨ ਜੋੜਦਾ। ਦੇਖੋ ਵੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇੱਥੋਂ ਤੁਹਾਨੂੰ ਕਲੀਅਰ ਹਾਈਟ ਜਿਹੜੀ ਇਹਦੀ ਪਤਾ ਲੱਗ ਜੂਗੀ। ਪੈਂਹਠ ਪਲੱਸ ਹਾਈਟ ਦੱਸੀ ਬਾਈਆਂ ਨੇ। ਦੇਖੋ ਦੇਖੋ ਵੀ ਚੰਗੇ ਘੋੜੇ ਕੱਢੇ ਜਿਹੜੇ ਅਰਜਨ ਰੌਲੀ ਵਾਲੇ ਨੇ, ਤੇ ਇਹ ਵੀ ਉਹਦਾ ਬੱਚਾ ਹੀ ਹੈ। ਦੇਖੋ ਵੀ ਹਾਈਟ ਤੁਸੀਂ ਅੰਦਾਜ਼ਾ ਲਾਉਣਾ, ਦੇਖ ਸਕਦੇ ਹੋ ਵੀ। ਅੱਗੇ ਵੀ ਦਿਖਾਉਣੇ ਤੁਹਾਨੂੰ ਆਪਾਂ ਵੀ ਅਰਜਨ ਰੌਲੀ ਇਹਦਾ ਪਿਓ ਆ ਬਈ ਇਹਨਾਂ ਦਾ, ਤੇ ਆਹ ਬੱਚੇ ਆ ਉਹਦੇ ਵੀ। ਬਾਈ ਲੈ ਕੇ ਆਏ ਆ ਹਜੇ ਇਹਨੂੰ। ਠੰਡ ਬਹੁਤ ਹੁੰਦੀ ਉਹਦਾ ਕਰਕੇ ਵੀ ਹਜੇ ਜਾਨਵਰ ਕੱਢੀ ਜਾਂਦੇ ਆ ਸਾਰੇ ਸਟੱਡ ਫਾਰਮ ਵਾਲੇ। ਤੇ ਦੇਖ ਸਕਦੇ ਹੋ ਵੀ ਹਾਈਟ ਦੇਖੋ ਵੀ ਪੂਰੀ ਫੁੱਲ ਹਾਈਟ ਦੇ ਵਿੱਚ ਆ ਵੀ, ਹੋਵੇ ਵੀ ਕਿਉਂ ਨਾ ਅਰਜਨ ਰੌਲੀ ਵਾਲੇ ਦਾ। ਤੇ ਅਰਜਨ ਰੌਲੀ ਵਾਲੇ ਦਾ ਨਾਂ ਤਾਂ ਹਰੇਕ ਨੇ ਸੁਣਿਆ ਹੀ ਹੋਣਾ। ਦੇਖੋ ਹਾਈਟ ਦੇਖੋ ਵੀ, ਦੇਖੋ ਵੀ ਅੱਗੇ ਵੀ ਬੱਚੇ ਵਛੇਰਾ ਬਈ ਆ ਨੁਕਰਾ, ਤੇ ਉਧਰ ਅਗਲੀ ਸਾਈਡ ਤੇ ਵੀ ਹੈ। ਦੇਖੋ ਵੀ ਮਸਤੀ ਕਰਦੇ ਫਿਰਦੇ ਆ ਵਿੱਚ, ਖੁੱਲੇ ਛੱਡੇ ਵੇ ਆ। ਦੇਖੋ ਵੀ ਇੱਧਰ ਦੇਖਣ ਵਾਸਤੇ ਬਹੁਤ ਖੜੇ ਬਈ। ਅੱਗੇ ਵੀ ਦੇਖ ਸਕਦੇ ਤੁਸੀਂ ਵੀ ਗੋਬਿੰਦ ਸਟੱਡ ਫਾਰਮ ਤੋਂ ਗੁਲਬਾਗ ਘੋੜਾ ਦੇਖ ਸਕਦੇ ਹੋ ਵੀ ਕਿੰਨਾ ਸੋਹਣਾ ਘੋੜਾ ਹੈ।
ਦੇਖੋ ਵੀ ਤੇ ਰੋਬਿਨ ਸਟੱਡ ਫਾਰਮ ਦੇ ਨਾਂ ਤੇ ਸਟੱਡ ਆ ਬਾਈਆਂ ਦਾ, ਪੇਜ ਵੀ ਬਣਾਇਆ ਹੋਇਆ ਬਾਈਆਂ ਦਾ, ਤੁਸੀਂ ਸ਼ਾਇਦ ਵੀਡੀਓ ਦੇਖੀ ਹੀ ਹੋਣੀ ਆ। ਬਹੁਤ ਚੰਗਾ ਘੋੜਾ। ਦੇਖੋ, ਅੱਗੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਜਾਨਵਰ ਵਛੇਰੇ ਵਛੇਰੀਆਂ ਲਾਏ ਖੜੇ ਆ ਵੀ ਇੱਧਰ ਤਿਆਰ ਕਰਕੇ ਬਾਈਆਂ ਨੇ, ਬਹੁਤ ਸੋਹਣੇ ਜਾਨਵਰ ਆ। ਤੇ ਚੈੱਕ ਕਰ ਲਓ ਦੀ ਕੁਆਲਿਟੀ ਵਗੈਰਾ ਵੀ। ਦੇਖੋ ਦੇਖੋ ਕੱਲੇ ਕੱਲੇ ਦੀ ਹਾਈਟ ਚੈੱਕ ਕਰ ਲਓ। ਇੱਧਰ ਨੁਕਰੇ ਦੇਖੋ ਵੀ ਚਮਕ ਮਾਰਦੀ ਦੂਰੋਂ ਹੀ, ਦੇਖ ਸਕਦੇ ਹੋ ਵੀ ਕਲਰ ਵਗੈਰਾ, ਹਾਈਟ ਚੈੱਕ ਕਰ ਲਓ। ਚੰਗੇ ਸੋਹਣੇ ਸੋਹਣੇ ਜਾਨਵਰ ਆ ਸਾਰੇ। ਅੱਗੇ ਵੀ ਆਪਾਂ ਚੱਲਾਂਗੇ ਵੀ ਤੁਹਾਨੂੰ ਦਿਖਾਵਾਂਗੇ ਸਾਰੇ ਜਾਨਵਰ। ਕਰੋ ਚੈੱਕ ਵੀ ਇੱਥੋਂ ਮੇਲਾ ਕਿੰਨਾ ਭਰਿਆ ਹੋਇਆ। ਤੇ ਇੱਧਰ ਹੈਗੇ ਜਾਨਵਰ ਵੀ ਨੁਕਰੇ। ਦੇਖੋ ਵੀ ਕਿੰਨਾ ਸੋਹਣਾ ਘੋੜਾ ਆ, ਹਾਈਟ ਚੈੱਕ ਕਰ ਲਓ। ਦੇਖੋ ਵੀ ਕਿੰਨੀ ਸ਼ਾਈਨਿੰਗ ਆ ਪਿੰਡੇ ਤੇ, ਚੌਂਹਠ ਇੰਚ ਹਾਈਟ ਆ ਵੀ ਘੋੜੇ ਦੀ। ਇੱਧਰ ਇਹ ਵੀ ਆਪਣਾ ਹੀ ਵੀਰੇ, ਇਹਦੀ ਕਿੰਨੀ ਹੋ ਗਈ ਹਾਈਟ?
ये ਹੈਗੀ ਸਿਕਸਟੀ ਸੈਵਨ।
ਸੜਸਠ ਹਾਈਟ ਆ ਵੀ, ਸਤਾਹਠ ਇੰਚ ਦਾ ਘੋੜਾ। ਤੇ ਆਪਾਂ ਸ਼ੋਅ ਵਾਸਤੇ ਲਾਏ ਕਿ ਸੇਲ ਵੀ ਕਰਨੇ ਵੀ?
ਆਪਣਾ ਦਿਖਾਣੇ ਕੇ लिए डिस्प्ले में बस।
ਹਾਂਜੀ, ਡਿਸਪਲੇ ਲਈ ਸ਼ੌਂਕ ਵਾਸਤੇ ਲਾਏ ਆ ਬਾਈਆਂ ਨੇ। ਤੇ ਹਾਈਟ ਚੈੱਕ ਕਰ ਲਓ ਵੀ ਪੂਰੀ ਚਮਕ ਆ ਸਰੀਰ ਦੇ ਉੱਤੇ, ਚੰਗੀ ਹਾਈਟ ਦੇ ਵਿੱਚ ਆ ਘੋੜੇ ਵੀ, ਬਹੁਤ ਸੋਹਣੇ ਘੋੜੇ ਆ। ਤੇ ਅੱਗੇ ਮੇਲਾ ਵੀ ਦੇਖ ਸਕਦੇ ਬਹੁਤ ਜ਼ਿਆਦਾ ਭਰਿਆ। ਤੇ ਇੱਧਰ ਵੀ ਦੇਖੋ ਕਿੰਨਾ ਸੋਹਣਾ ਟੈਂਟ ਆ। ਟੈਂਟ ਸੋਹਣਾ ਹੋਵੇ ਵੀ ਕਿਉਂ ਨਾ ਵੀ, ਅਰਜਨ ਰੌਲੀ ਵਾਲਿਆਂ ਦਾ ਟੈਂਟ ਆ। ਦੇਖੋ ਜਾਨਵਰ ਆਪਾਂ ਤੁਹਾਨੂੰ ਪਹਿਲਾਂ ਵੀ ਦਿਖਾਏ ਆ ਤੇ ਫੇਰ ਆਪਾਂ ਦਿਖਾਉਂਦੇ ਤੁਹਾਨੂੰ ਵੀ। ਦੇਖੋ ਕਿੰਨੇ ਸੋਹਣੇ ਸੋਹਣੇ ਜਾਨਵਰ ਆ, ਵਾਰ-ਵਾਰ ਦੇਖਣ ਨੂੰ ਜੀ ਕਰਦਾ। ਚੰਗੇ ਜਾਨਵਰ ਆ ਬਈ। ਅਰਜਨ ਰੌਲੀ ਵਾਲੇ ਦਾ ਨਾਂ ਸਾਰਿਆਂ ਨੇ ਸੁਣਿਆ ਹੀ ਹੋਣਾ। ਦੇਖੋ ਵੀ ਉਹਦੇ ਬੱਚੇ ਆ, ਆਪ ਨਹੀਂ ਆਇਆ ਉਹ, ਤੇ ਉਹਦੇ ਬੱਚੇ ਆ, ਘੋੜੀ ਆ। ਦੇਖੋ ਦੇਖੋ ਵੀ ਇਹ ਵੀ ਅਰਜਨ ਰੌਲੀ ਵਾਲੇ ਦਾ ਬੱਚਾ ਹੀ ਹੈ, ਅਰਜਨ ਰੌਲੀ ਵਾਲੇ ਦਾ ਬੱਚਾ ਹੀ ਹੈ ਵੀ। ਦੇਖੋ ਇੱਧਰ ਦੇਖੋ ਵੀ ਅੱਗੇ ਵੀ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਤੇ ਦੁਬਾਰਾ ਫਿਰ ਦਿਖਾਈਏ ਨਾ, ਕਿਉਂਕਿ ਸੋਹਣੇ ਸੋਹਣੇ ਜਾਨਵਰ ਆ ਵੀ ਇਹ, ਬਹੁਤ ਜ਼ਿਆਦਾ ਸੋਹਣੇ ਬੱਚੇ ਪਾਉਂਦਾ ਵੀ ਅਰਜਨ ਰੌਲੀ ਵਾਲਾ। ਦੇਖੋ ਵੀ ਚੰਗੀ ਹਾਈਟ ਦੇ ਚੰਗੇ ਸੋਹਣੇ ਬੱਚੇ ਪਾਉਂਦਾ। ਦੇਖੋ ਵੀ ਘੋੜਾ ਮਾਰਦੀ ਚਮਕ ਬਈ ਦੂਰੋਂ ਹੀ, ਤੇ ਦੇਖਣ ਵਾਸਤੇ ਵੀ ਆਈ ਜਾਂਦੇ ਲੋਕ। ਇੱਧਰ ਦੇਖੋ ਵੀ ਮੇਲਾ ਬਹੁਤ ਜ਼ਿਆਦਾ ਭਰਿਆ ਹੈਗਾ। ਤੇ ਅੱਗੇ ਵੀ ਚੱਲਦੇ ਆਪਾਂ ਤੁਹਾਨੂੰ ਦਿਖਾਉਂਦੇ ਆ ਘੋੜੇ। ਇੱਧਰ ਚੈੱਕ ਕਰੋ ਵੀ ਜਾਨਵਰ। ਤੇ ਮੇਲਾ ਹੋਰ ਜ਼ਿਆਦਾ ਭਰਦਾ ਹੁੰਦਾ ਆ। ਤੇ ਹਜੇ ਬਈ ਕੱਲ ਨੂੰ ਮੇਲਾ ਲੱਗਣਾ ਆ, ਅੱਜ ਤੇਰਾਂ ਤਰੀਕ ਆ, ਚੌਦਾਂ ਤਰੀਕ ਦਾ ਹੁੰਦਾ ਹੈ। ਤੇ ਫਿਰ ਵੀ ਦੇਖੋ ਵੀ ਇਕੱਠ ਮੇਲੇ ਦਾ। ਦੇਖੋ ਵੀ ਘੋੜਾ ਸਮੁੰਦਰ।
ਹਲ ਬੰਦ ਮਲੂਕੇ ਵਾਲਾ, ਉਣਹੱਤਰ ਇੰਚ ਕੱਦ ਆ, ਉਮਰ ਛੇ ਸਾਲ। ਦੇਖੋ ਵੀ ਹੈਪੀ ਮਾਨ ਸਟੱਡ ਫਾਰਮ, ਪਿੰਡ ਬਾਮ। ਦੇਖੋ ਘੋੜਾ। ਇੱਧਰ ਅੱਗੇ ਵੀ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਘੋੜਾ। ਦੇਖੋ ਵੀ, ਦੇਖੋ ਵੀ ਮਗਰ ਮਗਰ ਆਉਂਦੇ ਆ ਲੋਕ ਦੇਖਣ ਚੰਗੇ ਚੰਗੇ ਘੋੜਿਆਂ ਨੂੰ, ਚੰਗੀ ਹਾਈਟ ਦੇਖੋ। ਸੋ ਹਾਂਜੀ, ਅੱਗੇ ਆਪਾਂ ਤੁਹਾਨੂੰ ਆਹ ਘੋੜੇ ਬਾਰੇ ਡਿਟੇਲ ਦੇ ਵਿੱਚ ਜਾਣਕਾਰੀ ਦਿੰਨੇ ਆ ਤੇ ਬਾਈ ਨਾਲ ਮਿਲਾਉਂਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਨਾਮ ਦੱਸ ਦਿਓ ਵੀਰੇ।
ਸੁਖਵੀਰ ਸਿੰਘ ਜੀ।
ਠੀਕ ਆ, ਤੇ ਕਿਹੜੀ ਜਗ੍ਹਾ ਤੋਂ ਆਏ ਵੀਰੇ ਆਪਾਂ?
ਆਪਣਾ ਜੀ ਮੱਦੋਕੇ ਪਿੰਡ ਆ ਜੀ, ਅਜੀਤਵਾਲ ਦੇ ਨੇੜੇ, ਮੋਗੇ ਚ ਜ਼ਿਲ੍ਹੇ 'ਚ ਜੀ।
ਠੀਕ ਆ ਜੀ। ਤੇ ਇਹ ਜਿਹੜਾ ਘੋੜਾ ਆਪਣੇ ਕੋਲੇ ਬਈ, ਤੇ ਇਹਦੇ ਬਾਰੇ ਆਪਾਂ ਨੂੰ ਡਿਟੇਲ ਦੇ ਵਿੱਚ ਦੱਸ ਦਿਓ ਜੀ।
ਇਹ ਨਾ ਜੀ ਆਪਣੀ ਹੋਮ ਬਰੀਡ ਹੈ ਜੀ ਤੇ ਦਿਲਬਾਗ ਰਣੀਏ ਦਾ ਬੇਟਾ ਜੀ ਇਹ।
ਠੀਕ ਹੈ। ਠੀਕ ਹੈ ਜੀ।
ਇਹ ਸਵਾ ਤਿੰਨ ਸਾਲ ਤੋਂ ਪਲੱਸ ਹੋ ਗਿਆ ਜੀ ਹੁਣ ਇਸ ਟਾਈਮ, ਤੇ ਪੈਂਹਠ ਪਲੱਸ ਹਾਈਟ ਹੈ ਜੀ ਇਸ ਟਾਈਮ।
ਠੀਕ ਹੈ ਜੀ। ਠੀਕ ਹੈ ਜੀ, ਪੈਂਹਠ ਇੰਚ ਹੈਗੀ ਹੈ ਬਈ ਹਾਈਟ ਇਹਦੀ। ਤੇ ਬਾਕੀ ਘੋੜਾ ਤੁਸੀਂ ਦੇਖ ਵੀ ਸਕਦੇ ਹੋ ਬਈ, ਚੰਗਾ ਘੋੜਾ ਬਈ। ਤੇ ਇਧਰੋਂ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਬਹੁਤ ਵਧੀਆ ਚੰਗਾ ਘੋੜਾ ਦੇਖੋ। ਤੇ ਬਈ ਇਹ ਜਿਹੜਾ ਘੋੜਾ ਹੁਣ ਸਟੱਡ ਵਾਸਤੇ ਛੱਡ ਦਿੰਨੇ ਆਪਾਂ ਵੀਰੇ?
ਇਹ ਹਾਂਜੀ, ਹੁਣ ਓਪਨ ਕਰਤਾ ਜੀ, ਇਹਦੀ ਪੱਚੀ ਹਜ਼ਾਰ ਫੀਸ ਰੱਖੀ ਹੈ ਜੀ।
ਠੀਕ ਹੈ, ਪੱਚੀ ਹਜ਼ਾਰ ਰੁਪਏ ਫੀਸ ਆ ਬਈ ਇਹਦੀ, ਸਟੱਡ ਸਰਵਿਸ ਓਪਨ ਆ। ਤੇ ਆਪਣਾ ਮੋਬਾਈਲ ਨੰਬਰ ਬੋਲ ਦਿਓ ਵੀਰੇ ਜੀ।
ਆਪਣਾ ਇਹ ਚੁਰਾਸੀ ਤਿੰਨ ਤਿਹੱਤਰ ਤਰੇਹਠ ਦੋ ਸੌ ਤੇਰਾਂ ਜੀ।
ਹਾਂਜੀ। ਠੀਕ ਹੈ ਜੀ। ਸੋ ਹਾਂਜੀ, ਜੇ ਕਿਸੇ ਨੇ ਘੋੜੀ ਮੇਟ ਕਰਾਉਣੀ ਹੈ, ਨੰਬਰਾਂ 'ਤੇ ਸੰਪਰਕ ਕਰਕੇ ਤੁਸੀਂ ਘੋੜੀ ਮੇਟ ਕਰਾ ਸਕਦੇ ਹੋ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਵੀ ਘੋੜਾ ਬਹੁਤ ਚੰਗਾ ਆ ਤੇ ਬਹੁਤ ਵਧੀਆ ਸੋਹਣਾ ਚੰਗਾ ਘੋੜਾ ਆ ਬਈ। ਹਾਈਟ ਵੀ ਹੈਗੀ ਪੈਂਹਠ ਇੰਚ ਤੇ ਕੰਨ ਦੇਖੋ ਵੀ ਜੋੜਦਾ ਘੋੜਾ ਤੋਂ। ਤੇ ਬਾਈਆਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।